ਤਾਰੀਵਾਲ ਦੇ ਸ਼ਮਸ਼ਾਨਘਾਟ ਨਜ਼ਦੀਕ ਬਣੇ ਕੋੜੇ ਦੇ ਪਹਾੜ ਨੂੰ ਲੈ ਕੇ ਸ਼ਿਵ ਸੇਨਾ ਹਿੰਦੁਸਤਾਨ ਦੇ ਪੰਜਾਬ ਚੇਅਰਮੈਨ ਰੋਹਿਤ ਅਬਰੋਲ ਨੇ ਆਪਣੇ ਸਾਥੀਆਂ ਦੇ ਨਾਲ ਮੌਕੇ ਤੇ ਪਹੁੰਚ ਕੇ ਨਗਰ ਕੌਂਸਲ ਤਾਰੀਵਾਲ ਦੇ ਖਿਲਾਫ ਜ਼ੋਰਦਾਰ ਨਾਰੇਬਾਜ਼ੀ ਕੀਤੀ। ਉੱਥੇ ਹੀ ਨਗਰ ਕੌਂਸਲ ਅਧਿਕਾਰੀਆਂ ਨਾਲ ਬਾਰ ਬਾਰ ਸੰਪਰਕ ਕੀਤੇ ਜਾਣ ਦੇ ਬਾਵਜੂਦ ਵੀ ਕੋਈ ਅਧਿਕਾਰੀ ਕੈਮਰੇ ਸਾਹਮਣੇ ਆਉਣ ਲਈ ਤਿਆਰ ਨਹੀਂ ਹੈ। ਗੱਲਬਾਤ ਦੌਰਾਨ ਚੇਅਰਮੈਨ ਰੋਹਿਤ ਅਬਰੋਲ ਨੇ ਕਿਹਾ ਕਿ ਕੋੜੇ ਦੇ ਵੱਡੇ ਪਹਾੜ ਪਿਛਲੇ 10 ਸਾਲਾਂ ਤੋਂ ਇੱਥੇ ਲੱਗੇ ਹੋਏ ਹਨ। ਗੰਦੀ ਬਦਬੂ ਕਾਰਨ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਹਰ ਵਾਰ ਕਿਹਾ ਜਾਂਦਾ ਹੈ ਕਿ ਮਸ਼ੀਨਰੀ ਆ ਰਹੀ ਹੈ ਪਰ ਦਿਨ ਬਦਿਨੇ ਹੀ कूड़े ਦਾ ਪਹਾੜ ਵੱਧਦਾ ਜਾ ਰਿਹਾ ਹੈ Shiv Sena Hindustan ਦੇ Punjab Chairman Rohit Abrol ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਇੱਕ ਮਹੀਨੇ ਦੇ ਵਿੱਚ ਇੱਥੋਂ कूड़े ਦਾ ਪਹਾੜ ਨਾ ਚੁੱਕਿਆ ਗਿਆ ਤਾਂ ਉਹ ਆਪਣੀ ਪਾਰਟੀ Shiv Sena Hindustan ਵੱਲੋਂ ਵੱਡਾ ਸੰਘਰਸ਼ ਇਸੇ ਜਗ੍ਹਾ ਉੱਤੇ ਕਰਨਗੇ ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵ ਪ੍ਰੈਸਿੰਗ ਦੀ ਰਿਪੋਰਟ ਮੈਂ ਰੋਹਿਤ ਅਬਰੋਲ Punjab Chairman Shiv Sena Hindustan ਅੱਜ ਮੈਂ ਆਪਣੇ ਸ਼ਹਿਰ ਵਾਸੀਆਂ ਧਾਰੀਵਾਲ ਵਾਲਿਆਂ ਵਾਸਤੇ ਇੱਕ ਬਹੁਤ ਹੀ ਵੱਡਾ ਮੁੱਦਾ ਲੈ ਕੇ ਆਇਆ ਹਾਂ ਜੋ ਪਿਛਲੇ 10 ਸਾਲਾਂ ਤੋਂ ਧਾਰੀਵਾਲ ਦਾ ਬਹੁਤ ਵੱਡਾ ਮੁੱਦਾ ਹੈ ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਤੁਸੀਂ ਆ ਦੇਖ ਸਕਦੇ ਹੋ ਕੂਰੇ ਦਾ ਪਹਾੜ ਬਣ ਗਿਆ ਧਾਰੀਵਾਲ ਦੇ ਵਿੱਚ ਪਹਿਲਾਂ ਆਪਾਂ ਦਿੱਲੀ ਜਾਂਦੇ ਸੀਗੇ ਦਿੱਲੀ ਜਾਣ ਤੋਂ ਪਹਿਲਾਂ ਅਸੀਂ ਦੇਖਦੇ ਹੁੰਦੇ ਸੀ ਕਿ ਕੂਰੇ ਦਾ ਪਹਾੜ ਬਹੁਤ ਵੱਡਾ ਹੁੰਦਾ ਪਰ ਇਹ ਸਾਡੇ ਧਾਰੀਵਾਲ ਵੀ ਕੂਰੇ ਦਾ ਪਹਾੜ ਬਹੁਤ ਵੱਡਾ ਬਣ ਗਿਆ ਹੈ ਸੋ ਇਹਦੇ ਨਾਲ ਜਿੰਨੀਆਂ ਬਿਮਾਰੀਆਂ ਧਾਰੀਵਾਲ ਦੇ ਵਿੱਚ ਫੈਲ ਰਹੀਆਂ ਨੇ ਇਸ ਟਾਈਮ ਲੋਕਾਂ ਦੀ ਜਿੰਨੀ ਸਿਹਤ ਖਰਾਬ ਹੋ ਰਹੀ ਹੈ ਧਾਰੀਵਾਲ ਦੇ ਇਲਾਕੇ ਚ ਆ ਕੇ ਅੰਮ੍ਰਿਤਸਰ ਤੱਕ ਤੁਸੀਂ ਚਲੇ ਜਾਓ ਜਿੰਨੇ ਵੀ ਹਸਪਤਾਲ ਨੇ ਸਾਰੇ ਹਸਪਤਾਲਾਂ ਦੇ ਵਿੱਚ ਧਾਰੀਵਾਲ ਦੇ ਪੇਸ਼ੈਂਟ ਜ਼ਿਆਦਾ ਨੇ ਜਿਹੜੇ ਕੀ ਬਿਮਾਰ ਹੋ ਰਹੇ ਨੇ ਉਹਨਾਂ ਦੇ ਵਿੱਚ ਉਸ ਤੋਂ ਜ਼ਿਆਦਾ ਤਦਾਦ ਬੱਚਿਆਂ ਦੀ ਹੈ ਜੋ ਕਿ ਛੋਟੇ-ਛੋਟੇ ਬੱਚੇ ਇਨਾ ਇਥੋਂ ਇਨੀ ਜਰੀਲੀ ਗੈਸ ਨਿਕਲਦੀ ਹੈ ਇਨੀ ਜਿਹੜੀ ਸਮੈਲ ਹੈ ਸਾਡੇ ਕੋ ਖੁੱਦ ਨਹੀਂ ਖੜਾ ਹੋਇਆ ਜਾ ਰਿਹਾ ਪਰ ਆਪਾਂ ਸ਼ਹਿਰ ਵਾਸੀਆਂ ਵਾਸਤੇ ਜ਼ਰੂਰ ਇੱਥੇ ਖੜਾਗੇ ਸਾਨੂੰ ਜਿੰਨੀ ਦੇਰ ਮਰਜ਼ੀ ਖੜਨਾ ਪਵੇ ਤੇ ਜਿਹਦੇ ਕਰਕੇ ਕਿ ਲੋਕਾਂ ਦੀ ਕਮਿਊਨਿਟੀ ਪਾਵਰ ਅੱਗੇ ਬੜੀ ਘਟ ਗਈ ਕਰੋਨਾ ਕਾਲ ਵਿੱਚ ਤੇ ਉਹਦੇ باوجود ਵੀ ਇਹ ਕੂੜੇ ਦਾ ਪਹਾੜ ਰੋਜ਼ ਕਿੰਨੀਆਂ ਬਿਮਾਰੀਆਂ ਲੈ ਕੇ ਆ ਰਿਹਾ ਸ਼ਹਿਰ ਵਾਸੀਆਂ ਵਾਸਤੇ ਔਰੇ ਸਬੰਧ ਦੇ ਵਿੱਚ ਅੱਜ ਅੱਜ ਅਸੀਂ ਨਗਰ ਕੌਂਸਲ ਦੇ ਧਿਆਨ ਦੇ ਵਿੱਚ ਲਿਆਉ ਰਹੇ ਹਾਂ ਸੀਐਮ ਮਾਨ ਜੀ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਦਿੱਲੀ ਦੇ ਵਿੱਚ ਐਮਸੀਟੀ ਦੀ ਇਲੈਕਸ਼ਨ ਹੋਈ ਸੀਗੀ ਉਦੋਂ ਉਹਨਾਂ ਨੇ ਇਹ ਮੁੱਦਾ ਰੱਖਿਆ ਸੀਗਾ ਕਿ ਕੂੜੇ ਦੇ ਜੋ ਕੇਜਰੀਵਾਲ ਜੀ ਨੇ ਮੁੱਦਾ ਰੱਖਿਆ ਸੀਗਾ ਕਿ ਕੂੜੇ ਦੇ ਬਹੁਤ ਢੇਰ ਨੇ ਜਿਹਦੇ ਵਿੱਚ ਸਾਡੇ ਸੀਐਮ ਭਗਵੰਤ ਮਾਨ ਜੀ ਨੇ ਵੀ ਜਾ ਕੇ ਹਿੱਸਾ ਲਿਆ ਸੀਗਾ ਜੋੜਾ ਸ਼ੋਰਾਂ ਤੇ ਪ੍ਰਚਾਰ ਕੀਤਾ ਸੀਗਾ ਕਿ ਭਾਜਪਾ ਨੂੰ ਹਟਾ ਕੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ ਤੇ ਅਸੀਂ ਇਹ ਕੂੜੇ ਦੇ ਢੇਰ ਚੱਕਵਾਵਾਂਗੇ ਜੀ ਮੈਂ ਸਭ ਤੋਂ ਪਹਿਲਾਂ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਕੀ ਥੋੜਾ ਜਿਹਾ ਨજર ਸਾਡੇ ਛੋਟੇ ਚ ਸ਼ਹਿਰ ਧਾਰੀਵਾਲ ਵੀ ਮਾਰਨ ਜਿੱਥੇ ਕਿ ਬਹੁਤ ਜ਼ਿਆਦਾ ਬਿਮਾਰੀਆਂ ਡੰਪ ਕਰਕੇ ਫੈਲ ਰਹੀਆਂ ਨੇ ਇਹ ਡੰਪ ਕੋਈ ਸ਼ਹਿਰ ਦੇ ਬਾਹਰ ਨਹੀਂ ਹੈਗਾ ਇਹ ਸ਼ਹਿਰ ਦੇ ਵਿੱਚੋਂ ਵਿੱਚ ਤੁਸੀਂ ਮਗਰ ਦੇਖ ਸਕਦੇ ਹੋ ਦੋ ਕਦਮਾਂ ਤੇ ਧਾਰੀਵਾਲ ਦਾ ਮੀਨ ਸ਼ਮਸ਼ਾਨ ਘਾਟ ਹੈ ਜਦ ਸਾਡੇ ਧਾਰੀਵਾਲ ਵਿੱਚ ਕਿਸੇ ਦੀ ਡੈਥ ਹੁੰਦੀ ਹੈ ਨਾ ਤਾਂ ਲੋਕੀ ਰਿਸ਼ਤੇਦਾਰ ਫੋਨ ਕਰਦੇ ਨੇ ਕਿ ਧਾਰੀਵਾਲ ਡੈਥ ਹੋ ਗਈ ਹੈ ਜਾਣਾ ਤਾਂ ਲੋਕੀ ਜਾਣ ਤੋਂ ਮਨਾਂ ਕਰ ਦਿੰਦੇ ਨੇ ਕਿ ਆਪਾਂ ਕਿਰਿਆ ਤੇ ਚਲੇ ਜਾਵਾਂਗੇ ਡੈਥ ਤੇ ਨਹੀਂ ਜਾਣਾ ਉੱਥੇ ਤਾਂ ਕੂੜੇ ਦਾ ਪਹਾੜ ਹੀ ਐਡਾ ਵੱਡਾ ਹੈ ਸੀ ਬਿਮਾਰ ਹੋ ਜਾਾਂਗੇ ਘਰ ਆ ਕੇ ਸਾਡੇ ਬੱਚੇ ਬਿਮਾਰ ਹੋ ਸਕਦੇ ਆ ਆ ਸਾਡੇ ਧਾਰੀਵਾਲ ਦੀ ਸਿਚੁਏਸ਼ਨ ਹੈ ਕਿ ਲੋਕੀ ਸਾਡੇ ਧਾਰੀਵਾਲ ਦੇ ਸ਼ਮਸ਼ਾਨ ਘਾੜ ਚ ਆ ਨਹੀਂ ਸਕਦੇ ਕਿਸੇ ਡੈਥ ਹੋ ਜੇ ਤੋਂ ਸੋ ਮੈਂ ਡਿਪਟੀ ਸਾਹਿਬ ਨੂੰ ਹਿਮਾਂਸ਼ੂ ਅਗਰ왈 ਜੀ ਨੂੰ ਆਪਣੇ ਡੀਸੀ ਸਾਹਿਬ ਨੂੰ ਅਪੀਲ ਕਰਦਾ ਭਗਵੰਤਬਾਨ ਜੀ ਨੂੰ ਅਪੀਲ ਕਰਦਾ ਕਿ ਇਹ ਚੀਜ਼ ਦਾ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਏ ਇਹਨੂੰ ਜਲਦੀ ਜਲਦੀ ਇਹ ਕੂੜੇ ਦਾ ਪਹਾੜ ਥੋਟਾਇਆ ਜਾਵੇ ਤਾਂ ਕਿ ਸ਼ਹਿਰ ਵਾਸੀ ਸੁੱਖ ਦਾ ਸਾਹ ਲੈ ਸਕਣ ਹੁਣ ਤੱਕ ਇਹ ਵੀ ਇਹਦੇ ਖਿਲਾਫ ਚੰਗਾ ਸੰਘਰਸ਼ ਕਰਾਂਗੇ ਸਾਨੂੰ ਇਹਦੇ ਖਿਲਾਫ ਧਰਨਾ ਵੀ ਲਾਣਾ ਪਿਆ ਤਾਂ ਅਸੀਂ ਧਰਨਾ ਵੀ ਲਾਵਾਂਗੇ ਸਾਡੇ ਪਾਰਟੀ ਦੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਉਹ ਵੀ ਇਸ ਸੇਵ ਵਿੱਚ ਸ਼ਾਮਲ ਹੋਣਗੇ ਤੇ ਪੂਰੇ ਪੰਜਾਬ ਲੈਵਲ ਤੇ ਆਪਾਂ ਇਸ ਚੀਜ਼ ਦਾ ਵਿਰੋਧ ਕਰਾਂਗੇ ਲੋੜ ਮੱਖਣ ਸਿੰਘ ਦਾ ਡੈਡੀ ਦਾ ਨਾਮ ਜੀ ਆ ਨਾਲ ਹੀ ਮੇਰੀ ਜ਼ਮੀਨ ਆ ਬੜੀ ਯਾਰਾ ਮੈਂ ਪ੍ਰਧਾਨ ਸਾਰਿਆਂ ਨੂੰ ਕਹਿ ਚੁੱਕਾ ਆ ਵੀ ਇਹ ਲਫਾਫੇ ਦਾ ਕੋਈ ਨਾ ਕੋ ਹੱਲ ਕਰੋ ਇਹ ਕੋਈ ਹੱਲ ਨਹੀਂ ਕਰਦੇ ਮੈਨੂੰ ਘੱਟੋ ਘੱਟ 15 ਤੋਂ 10 ਤੋਂ 15 ਸਾਲ ਹੋ ਜਲੇ ਇਹਨਾਂ ਦੇ ਮਗਰ ਚੜਿਆ ਨੂੰ ਇਹ ਕੋਈ ਲਪਾਫੇ ਦਾ ਆਪਣੇ ਦਾ ਹੱਲ ਨਹੀਂ ਕਰੇ ਆਏ ਵਾਰੀ ਵਾਰੀ ਫਸਲ ਖਰਾਬ ਹੁੰਦੀ ਆ ਮੇਰਾ ਘਟੋ ਘਾਟ ਲੱਗ ਲੱਗਾ ਦੋ ਗਾਂ ਥਾਂ ਜਿਹੜਾ ਵਾ ਹਰ ਵਾਰੀ ਦੀ ਵਾਰੀ ਫਸਲ ਮਾਰ ਜਾਂਦੀ ਝੋਨਾ ਤੇ ਉਹ ਮਰ ਜਾਂਦਾ ਜੇ ਕਣਕਾ ਤੇ ਉਹ ਮਾਰਦੀ ਆ ਕੋਈ ਪ੍ਰਧਾਨ ਇੱਥੇ ਕੋਈ ਨਹੀਂ ਆਂਦਾ ਜਦੋਂ ਫੋਨ ਕਰੀਓ ਉਦੋਂ ਕਹਿ ਦਿੰਦੇ 72 ਲੱਖ ਦਾ ਜੀ ਹੋ ਗਿਆ ਟੈਂਡਰ ਅਜੇ ਤੱਕ ਮੈਨੂੰ ਨਹੀਂ ਸਮਝ ਲੱਗੀ ਵੀ 72 ਲੱਖ ਕਿਹੜੇ ਕਿਨੂੰ ਦਿੱਤਾ ਇਹਨਾਂ ਦਾ ਕਿੱਥੇ ਟੈਂਡਰ ਹੋਇਆ ਇਹਨਾਂ ਦਾ ਜੇ ਪੁੱਛਨੇ ਆ ਤਾਂ ਇੱਕੋ ਗੱਲ ਹੀ ਕਰੀ ਜਾਂਦੇ ਆ ਯਾਰ ਫਲਾਣੇ ਦਿਨ ਆ ਗਈ ਮਸ਼ੀਨਾਂ ਢੀਂਗੜੇ ਦਿਨ ਆ ਗਈ ਮਸ਼ੀਨਾਂ ਮੈਨੂੰ ਤੇ ਇਹ ਨਹੀਂ ਸਮਝ ਜਿਹੜੀ ਇੱਕ ਮਸ਼ੀਨ ਇਹਨਾਂ ਦੀ ਆਈ ਉਹ ਇਹਨਾਂ ਦੇ ਇੱਥੋਂ ਲਾਗੋ ਕੋੜੇ ਜਿਹੜੇ ਲੋਇਆ ਲਾ ਵੜ ਕੇ ਲਾਗੇ ਸਭ ਕੋ ਖਾ ਚੁੱਕੇ ਆ ਇੱਥੇ ਇਹਨਾਂ ਦਾ ਕੁਝ ਨਹੀਂ ਹੈਗਾ ਹੁਣ ਸਿਰਫ ਇਹ ਕੂੜੇ ਦੇ ਡੈਂਪਾ ਜਿੱਦਾ ਕਰਕੇ ਲਾਗੇ ਧਾਰਿਆ ਸ਼ਹਿਰ ਹੀ ਬਿਮਾਰ ਹੋਣ ਡਿਆ ਤੇ ਨਾਲ ਪਿੰਡ ਰਣੀ ਇਹ ਤੇ ਲੋਕ ਜਿਹੜੇ ਉਹ ਵੀ ਬਿਮਾਰ ਹੋਣ ਡਿਆ ਜਦੋਂ ਇਹ ਰੂੜੀ ਫੋਲਦੇ ਮੈਂ ਇੱਥੋਂ ਤਿੱਕਾ ਪ੍ਰਧਾਨ ਨੂੰ ਕਹਿ ਚੁੱਕਾ ਵੀ ਜਰੂਰੀ ਜਦੋਂ ਤੁਸੀਂ ਫਲਾਉਂਦੇ ਜੇ ਮੇਰੇ ਕੋ ਆਣ ਕੇ ਇੱਕ ਦਿਨ ਮੇਰੇ ਲਾਗੇ ਆਣ ਕੇ ਬਹਿ ਕੇ ਰੋਟੀ ਖਾ ਲੋ ਮੈਂ ਤੁਹਾਨੂੰ ਇੱਕ ਘਰ ਨਹੀਂ ਕਹਾਂਗਾ ਵੀ ਤੁਸੀਂ ਕਿਉਂ ਰੂੜੀ ਇੱਥੇ ਲਾਉਂਦੇ ਏ ਜੀ ਪ੍ਰਧਾਨ ਹੁਣੀ ਮੇਰਾ ਮੁੜ ਕੇ ਪੱਲਾ ਹੀ ਨਹੀਂ ਮੈਨੂੰ ਫੜਾਉਂਦੇ ਉੱਥੇ ਰਫੂ ਚੱਕਰ ਹੋ ਜਾਂਦੇ ਪੱਜ ਜਾਂਦੇ ਕੋਈ ਨਹੀਂ ਇੱਥੇ ਆਉਂਦਾ ਇਹ ਕਰਕੇ ਬੇਨਤੀ ਆ ਵੀ ਭਗਵੰਤਨ ਸਬੰਧ ਸਾਹਿਬ ਨੂੰ ਬੇਨਤੀ ਆ ਡੀਸੀ ਸਾਹਿਬ ਨੂੰ ਬੇਨਤੀ ਆ ਵੀ ਇਹਦਾ ਕੁਝ ਨਾ ਕੁਝ ਕੂੜੇ ਦਾ ਹੱਲ ਕੀਤਾ ਜਾਵੇ ਲੱਗੇ ਸ਼ਮਸ਼ਾਨ ਘਾਟ ਆ ਲੋਕ ਗਾਲਾਂ ਕੱਢਦੇ ਆ ਅਸੀਂ ਤਾਂ ਬਿਲਕੁਲ ਕੋਲ ਰਹੀ ਨੇ ਜਦੋਂ ਇਹ ਬਈ ਖਲੋਨੇ ਇੱਥੇ ਲੋਕ ਗਾਲਾਂ ਕੱਢਦੇ ਆ ਇੱਥੇ ਜਿਹੜੀ ਵੀ ਸੰਗਤ ਆਉਂਦੀ ਉਹ ਗਾਲਾਂ ਕੱਢਦੀ ਆਉਂਦੀ ਆ ਮੀਹ ਕਣੀ ਦੇ ਵਿੱਚ ਇੰਨਾ ਕ ਮੰਦਾ ਵਾਲ ਹੁੰਦਾ ਵੀ ਕਿਰਪਾ ਕਰਕੇ ਇਹਦੀ ਪੈਰਵਾਹੀ ਕੀਤੀ ਜਾਵੇ ਜੀ